ਸਰਕਾਰੀ ਸਨਮਾਨਾਂ ਨਾਲ ਕੀਤਾ ਗਿਆ MLA ਗੁਰਪ੍ਰੀਤ ਗੋਗੀ ਦਾ ਅੰਤਿਮ ਸੰਸਕਾਰ। ਜਲੰਧਰ ਨਗਰ ਨਿਗਮ ਨੂੰ ਮਿਲਿਆ ਸੱਤਵਾਂ ਮੇਅਰ। ਕਨੌਜ 'ਚ ਵਾਪਰਿਆ ਵੱਡਾ ਹਾਦਸਾ, ਨਵੀਂ ਬਣ ਰਹੀ ਬਿਲਡਿੰਗ ਦਾ ਡਿੱਗਿਆ ਲੈਂਟਰ, 30 ਤੋਂ ਵੱਧ ਮਜ਼ਦੂਰ ਦੱਬੇ। ਮੱਧ ਪ੍ਰਦੇਸ਼ 'ਚ 5 ਸਾਲ ਰਿਸ਼ਤੇ 'ਚ ਰਹਿਣ ਤੋਂ ਬਾਅਦ ਪ੍ਰੇਮਿਕਾ ਦਾ ਕਤਲ, 10 ਮਹੀਨੇ ਤੱਕ ਫਰਿੱਜ ਵਿੱਚ ਰੱਖੀ ਲਾਸ਼। ਪ੍ਰੇਮ ਸਿੰਘ ਚੰਦੂਮਾਜਰਾ ਦੇ ਘਰ ਚੱਲ ਰਹੀ ਬਾਗੀ ਧੜੇ ਦੀ ਬੈਠਕ, ਬੀਬੀ ਜਗੀਰ ਕੌਰ ਢੀਂਡਸਾ ਅਤੇ ਗੁਰਪ੍ਰਤਾਪ ਸਿੰਘ ਵਡਾਲਾ ਸ਼ਾਮਲ। ਯੂਕੇ ਸਥਿਤ ਸੰਸਥਾ ਖਾਲਸਾ ਏਡ ਦੇ ਮੁਖੀ ਰਵੀ ਸਿੰਘ ਨੇ ਵੀਡੀਓ ਕਾਲ ਕਰਕੇ ਜਗਜੀਤ ਸਿੰਘ ਡੱਲੇਵਾਲ ਦਾ ਹੌਸਲਾ ਵਧਾਇਆ। ਕੇਂਦਰੀ ਫੂਡ ਪ੍ਰੋਸੈਸਿੰਗ ਉਦਯੋਗ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਮੁੜ ਕਿਸਾਨਾਂ ਨੂੰ ਕੀਤੀ ਗੱਲਬਾਤ ਦੀ ਪੇਸ਼ਕਸ਼। MLA ਅੰਮ੍ਰਿਤਪਾਲ ਸਿੰਘ ਦੇ ਗੱਡੀਆਂ ਦੇ ਕਾਫਲੇ ਦਾ ਵੱਡਾ ਹਾਦਸਾ, 4 ਗਨਮੈਨ ਹੋਏ ਜ਼ਖਮੀ। ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਦਾ 47ਵਾਂ ਦਿਨ, ਸਿਹਤ ਹੋਈ ਬੇਹੱਦ ਕਮਜ਼ੋਰ। ਭਾਜਪਾ ਆਗੂ ਸੁਨੀਲ ਜਾਖੜ ਨੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨਾਲ ਕੀਤੀ ਮੁਲਾਕਾਤ।